Hello everyone, welcome or welcome back to my channel. So SEM 6 ਦੀ ਪੰਜਾਬੀ ਲਾਜ਼ਮੀ ਦੇ ਵਿੱਚ ਵਿਹਾਰਕ ਵਿਆਕਰਣਕ ਵਿਸ਼ਲੇਸ਼ਣ ਕਰਾਂਗੇ, ਕਿਉਂਕਿ ਇਹਦੇ ਨਾਲ ਮਿਲਦੇ ਜੁਲਦੇ ਹੀ ਕਨਸੈਪਟ ਤੁਹਾਨੂੰ ਆਣਗੇ ਤਾਂ ਤੁਹਾਨੂੰ ਆਈਡੀਆ ਜਿਹਾ ਹੋ ਜਾਊਗਾ ਕਿ ਕਿੱਦਾਂ ਆਪਾਂ ਕਨਸੈਪਟ ਕਰਨੇ ਨੇ, ਠੀਕ ਹੈ। ਤਾਂ ਮੇਲ ਕਿੱਦਾਂ ਛਾਨਣਾ ਹੈ ਤੇ ਸੰਬੰਧਕ ਤੋਂ ਦਾ ਕੀ ਅਧਿਕਾਰ ਹੁੰਦਾ ਹੈ, ਤਾਂ ਇਹ ਜਿਹੜਾ ਹੈ ਆਪਾਂ ਅੱਜ ਕਵਰ ਕਰਾਂਗੇ। ਸਭ ਤੋਂ ਪਹਿਲੇ ਵਾਲਾ ਕਨਸੈਪਟ ਹੈ, ਪਹਿਲੇ ਵਾਲਾ ਕੁਐਸਚਨ ਹੈ ਕਿ ਵਾਕਾਂ ਸੰਬੰਧੀ ਬਰੈਕਟਾਂ 'ਚ ਪੁੱਛੇ ਗਏ ਆਨਸਰ ਦੱਸੋ। ਤਾਂ ਵਣਜਾਰਾ ਬੇਦੀ ਪਰੰਪਰਾ ਅਤੇ ਲੋਕਧਾਰਾ ਦੇ ਸੁਭਾਅ ਬਾਰੇ ਬਹੁਤ ਸਾਰਥਕ ਟਿੱਪਣੀ ਜਿਹੜਾ ਹੈ ਕਰਦਾ ਹੈ। ਹੁਣ ਦੇਖੋ, ਉਦੇਸ਼ ਅਤੇ ਵਿਧੇਯ। ਉਦੇਸ਼ ਕੀ ਹੈਗਾ? ਸਬਜੈਕਟ। ਵਿਧੇਯ ਜਿਹੜਾ ਹੈਗਾ ਉਹ ਕੀ ਹੈਗਾ? ਪ੍ਰੈਡੀਕੇਟ, ਠੀਕ ਹੈ, ਜਿਵੇਂ ਆਪਾਂ ਇੰਗਲਿਸ਼ 'ਚ ਕਰਦੇ ਆ। ਤਾਂ ਹੁਣ ਵਣਜਾਰਾ ਬੇਦੀ ਜਿਹੜਾ ਹੈਗਾ ਇਹ ਆਪਣਾ ਉਦੇਸ਼ ਹੈ ਤੇ ਬਾਕੀ ਜਿਹੜਾ ਹੈ ਆਪਣਾ ਵਿਧੇਯ ਹੈ। ਉਸ ਤੋਂ ਬਾਅਦ ਇਹ ਜ਼ਰੂਰੀ ਨਹੀਂ ਕਿ ਜੇਕਰ ਅੰਗਰੇਜ਼ੀ ਸਮਾਜ ਵਿੱਚ ਕਥਾ ਦੀਆਂ ਚਾਰ ਵੰਨਗੀਆਂ ਮਿਲਦੀਆਂ ਨੇ ਤਾਂ ਪੰਜਾਬੀ 'ਚ ਵੀ ਚਾਰ ਮਿਲਣੀਆਂ ਚਾਹੀਦੀਆਂ, ਤਾਂ ਆਪਾਂ ਨੇ ਉਪਵਾਕ ਜਿਹੜਾ ਹੈ ਇਹ ਜਾਣਨਾ ਹੈ। ਹੁਣ ਦੇਖੋ, ਇਹ ਜ਼ਰੂਰੀ ਨਹੀਂ, ਠੀਕ ਹੈ, ਇਹ ਜ਼ਰੂਰੀ ਨਹੀਂ, ਇਹ ਕੀ ਹੈਗਾ? ਆਪਣਾ ਮੁੱਖ ਉਪਵਾਕ ਹੈ। ਜੇਕਰ ਅੰਗਰੇਜ਼ੀ ਸਮਾਜ ਦੀਆਂ ਕਥਾ ਦੀਆਂ ਚਾਰ ਵੰਨਗੀਆਂ ਮਿਲਦੀਆਂ ਨੇ ਤਾਂ ਇਹ ਤੁਹਾਡਾ ਨਾਂਵ ਹੈ, ਕਿਉਂਕਿ ਅੰਗਰੇਜ਼ੀ ਸਮਾਜ ਦੀ ਗੱਲ ਕੀਤੀ ਗਈ ਹੈ, ਨਾਂਵ ਦੀ ਗੱਲ ਆਈ ਹੈ, ਤਾਂ ਨਾਂਵ ਉਪਵਾਕ ਹੈ। ਪਲੱਸ ਜਿਹੜਾ ਹੈਗਾ ਇਹਦੇ ਵਿੱਚ ਕਿ ਪੰਜਾਬੀ 'ਚ ਚਾਰ ਹੀ ਮਿਲਣੀਆਂ ਚਾਹੀਦੀਆਂ, ਤਾਂ ਆਪਾਂ ਨੂੰ ਇੱਥੇ ਕਿਰਿਆ ਵਿਸ਼ੇਸ਼ਣ ਉਪਵਾਕ ਜਿਹੜਾ ਹੈ ਮਿਲ ਰਿਹਾ, ਠੀਕ ਹੈ, ਕਿਉਂਕਿ ਕਿਰਿਆ ਹੋ ਰਹੀ ਹੈ ਪਲੱਸ ਵਿਸ਼ੇਸ਼ਣ ਵੀ ਹੈ। ਦੱਖਣ ਤੋਂ ਉੱਤਰ ਵੱਲ ਜਾਂਦੀ ਗਲੀ ਹਮੇਸ਼ਾ ਛੋਟੀ ਹੋਵੇਗੀ, ਕਿਰਿਆ ਦਾ ਕਿਸ ਰੂਪ ਦੇ ਵਿੱਚ ਕਰਤਾ ਨਾਲ ਮੇਲ ਹੈ? ਤਾਂ ਹੋਵੇਗੀ, ਇੱਥੇ ਕਿਰਿਆ ਕੀ ਹੈ? ਹੋਵੇਗੀ, ਠੀਕ ਹੈ। ਤਾਂ ਕਿਸ ਰੂਪ ਵਿੱਚ ਕਰਤਾ ਨਾਲ ਮੇਲ ਹੈ? ਤਾਂ ਹੁਣ ਦੇਖੋ ਛੋਟੀ, ਤਾਂ ਇੱਥੇ ਜਿਹੜਾ ਹੈ ਆਪਣਾ ਇਸਤਰੀ ਲਿੰਗ ਦਾ ਜਿਹੜਾ ਹੈ ਦਿਖ ਰਿਹਾ, ਠੀਕ ਹੈ। ਇੱਕ ਵਚਨ ਦੇ ਵਿੱਚ ਜਿਹੜੀ ਹੈ ਇਸਤਰੀ ਲਿੰਗ ਹੈ, ਤਾਂ ਕਿਰਿਆ ਹੋਵੇਗੀ ਦਾ ਮੇਲ ਕਿਹਦੇ ਨਾਲ ਹੈ? ਇੱਕ ਵਚਨ ਇਸਤਰੀ ਲਿੰਗ ਰੂਪ ਦੇ ਨਾਲ ਹੈ, ਠੀਕ ਹੈ। ਉਸ ਤੋਂ ਬਾਅਦ 'ਚ ਆਪਣਾ ਜਿਹੜਾ ਹੈ ਕੁਐਸਚਨ ਹੈ, ਦਰਵਾਜ਼ੇ ਤੋਂ ਥੋੜ੍ਹੇ ਫਰਕ ਦੇ ਨਾਲ ਮੰਦਰ ਹੁੰਦਾ, ਤੋਂ ਸੰਬੰਧਕ ਦਾ ਅਧਿਕਾਰ ਕੀ ਹੈ? ਦਰਵਾਜ਼ੇ ਤੋਂ ਥੋੜ੍ਹਾ ਫਰਕ ਨਾਲ ਮੰਦਰ ਹੁੰਦਾ, ਤੋਂ ਸੰਬੰਧਕ ਜਿਹੜਾ ਹੈ ਸਾਡਾ ਇੱਥੇ ਇਹਦੇ ਵਿੱਚ ਦੇਖਾਂਗੇ ਹੁਣ ਦਰਵਾਜ਼ਾ, ਠੀਕ ਹੈ। ਦਰਵਾਜ਼ੇ ਦਾ ਇੱਕ ਰੂਪ, ਇੱਕ ਵਚਨ ਦਾ ਰੂਪ ਕੀ ਬਣਾਤਾ? ਦਰਵਾਜ਼ੇ। ਪਰ ਉਹ ਬਹੁਵਚਨ ਦਾ ਨਹੀਂ ਬਣਿਆ, ਸਗੋਂ ਇੱਕ ਵਚਨ ਹੀ ਹੈ, ਤਾਂ ਆਪਣਾ ਕਿਹੜਾ ਹੈ? ਇੱਕ ਵਚਨ ਦਾ ਹੀ ਰੂਪ ਇੱਥੇ ਆਊਗਾ, ਠੀਕ ਹੈ, ਕਿ ਦਰਵਾਜ਼ੇ ਤੋਂ ਸਾਈਡ ਦੇ ਉੱਤੇ ਜਿਹੜਾ ਹੁੰਦਾ ਆਪਣਾ ਉਹ ਹੁੰਦਾ ਮੰਦਰ ਹੁੰਦਾ, ਠੀਕ ਹੈ। ਤਾਂ ਦਰਵਾਜ਼ੇ ਨਹੀਂ ਹੈਗਾ ਇਹ, ਬਹੁਤ ਸਾਰੇ ਦਰਵਾਜ਼ਿਆਂ ਦੀ ਗੱਲ ਨਹੀਂ ਹੈ, ਦਰਵਾਜ਼ਾ ਹੀ ਹੈ, ਤਾਂ ਇੱਕ ਵਚਨ ਹੀ ਹੈ। ਹੁਣ ਉਸ ਤੋਂ ਬਾਅਦ 'ਚ ਹੈਗਾ ਗਲੀਆਂ ਕੋਠੇ ਤੋਂ ਕੋਠੇ ਛਾਲ ਮਾਰ ਕੇ ਟੱਪੀਆਂ ਜਾਂਦੀਆਂ, ਅਪਦਾਨ ਅਤੇ ਅਧਿਕਰਨ ਕਾਰਕ ਦੀ ਜਿਹੜੀ ਹੈ ਆਪਾਂ ਨੇ ਪਛਾਣ ਕਰਨੀ ਹੈ। ਤਾਂ ਗਲੀਆਂ ਕੋਠੇ ਤੋਂ ਕੋਠੇ, ਹੁਣ ਕੋਠੇ ਤੋਂ ਕੋਠੇ ਜਿਹੜਾ ਹੈ, ਦੇਖੋ ਕੋਠੇ ਤੋਂ ਹੈਗਾ ਅਪਦਾਨ ਕਾਰਕ, ਠੀਕ ਹੈ, ਅਲੱਗ ਹੋ ਰਿਹਾ ਕੋਠੇ ਤੋਂ, ਪਲੱਸ ਕੋਠੇ ਦੇ ਉੱਤੇ ਦੁਬਾਰਾ ਜਿਹੜਾ ਹੈ ਅਧਿਕਰਨ ਹੋ ਰਿਹਾ, ਅਧਿਕਾਰ ਹੋ ਰਿਹਾ, ਤਾਂ ਆਪਾਂ ਕੋਠੇ ਤੋਂ ਜਿਹੜਾ ਹੈ ਉਹ ਅਪਦਾਨ ਹੈ, ਕੋਠੇ ਜਿਹੜਾ ਹੈ ਅਧਿਕਰਨ ਹੈ।
ਠੀਕ ਹੈ। ਉਸ ਤੋਂ ਬਾਅਦ ਹੈ ਪੰਜਾਬ ਵਿੱਚ ਪਹਿਲੀ ਵਾਰ ਖੇਤੀਬਾੜੀ ਦੇ ਕਿੱਤੇ ਵਿੱਚ ਮੁਕਾਬਲਾ ਅਤੇ ਵਪਾਰਕ ਸੂਝ ਦਾ ਜਿਹੜਾ ਹੈ ਦਖਲ ਹੋਇਆ। ਪਿਛਲੱਗੀ ਕਾਰਕ ਜਿਹੜੀ ਹੈ ਆਪਾਂ ਨੇ ਇਸ 'ਚ ਦੇਖਣੀ ਹੈ। ਤਾਂ ਪੰਜਾਬ ਵਿੱਚ ਪਹਿਲੀ ਵਾਰ ਖੇਤੀਬਾੜੀ ਦੇ ਕਿੱਤੇ ਵਿੱਚ ਮੁਕਾਬਲਾ ਅਤੇ ਵਪਾਰਕ ਸੂਝ ਦਾ ਦਖਲ ਹੋਇਆ। ਹੁਣ ਦੇਖੋ, ਇੱਥੇ ਪਿਛਲੱਗੀ ਕਾਰਕ ਕੀ ਹੈਗਾ? ਖੇਤੀਬਾੜੀ ਦੇ ਸੂਝ ਦਾ। ਤਾਂ ਕਾਰਕ ਦੇ ਪਿੱਛੇ ਜਿਹੜਾ ਹੈ ਖੇਤੀਬਾੜੀ ਦੇ ਸੂਝ ਦਾ। ਹੁਣ ਜਿਹੜਾ ਹੈ ਬਰੈਕਟਾਂ ਦੇ ਵਿੱਚ ਫੇਰ ਆਪਾਂ ਨੇ ਉੱਤਰ ਦੇਣੇ। ਉਦੇਸ਼ ਅਤੇ ਵਿਧੇ ਜਿਹੜਾ ਹੈ ਆਪਾਂ ਨੇ ਪਛਾਣਨਾ। ਹੁਣ ਪਿੰਡ ਇੱਕ ਉਸ ਤਰ੍ਹਾਂ ਦੀ ਸੱਭਿਆਚਾਰਕ ਇਕਾਈ ਨਹੀਂ ਰਿਹਾ। ਹੁਣ ਦੇਖੋ, ਪਿੰਡ ਜਿਹੜਾ ਹੈ ਇੱਥੇ ਉਦੇਸ਼ ਹੈ, ਕਿਉਂਕਿ ਪਿੰਡ ਨਹੀਂ ਨਾ ਰਿਹਾ, ਤਾਂ ਹੁਣ ਇੱਕ ਤਰ੍ਹਾਂ ਉਸ ਦੀ ਇੱਕ ਸੱਭਿਆਚਾਰਕ ਇਕਾਈ ਨਹੀਂ ਰਿਹਾ। ਇਹ ਕੀ ਹੈਗਾ ਆਪਣਾ ਵਿਧੇ। ਜਿਹੜਾ ਕੰਮ ਕਰ ਰਿਹਾ ਹੈ ਉਹ ਉਦੇਸ਼ ਹੈ, ਜਿਹੜਾ ਕੰਮ ਹੋ ਰਿਹਾ ਉਹ ਵਿਧੇ ਹੈ, ਜਿਹੜਾ ਪੂਰਾ ਡਿਪੈਂਡ ਹੁੰਦਾ ਉਦੇਸ਼ ਤੇ। ਨਵੇਂ ਸਿਰੇ ਤੋਂ ਵਾੜਾਂ ਕੀਤੀਆਂ ਗਈਆਂ ਅਤੇ ਵਾੜੇ ਜਿਹੜੇ ਸੀ ਹੋਂਦ 'ਚ ਆ ਗਏ। ਬਣਤਰ ਅਨੁਸਾਰ ਵਾਕ ਦੀ ਕਿਸਮ ਦੱਸੋ ਅਤੇ ਯੋਜਕ ਦੀ ਪਛਾਣ ਕਰੋ। ਹੁਣ ਦੇਖੋ, ਇਹਦੇ ਵਿੱਚ ਆਪਣੇ ਦੋ ਸੈਂਟੈਂਸ ਹੈ। ਨਵੇਂ ਸਿਰੇ ਤੋਂ ਵਾੜਾਂ ਕੀਤੀਆਂ ਗਈਆਂ, ਵਾੜੇ ਹੋਂਦ ਦੇ ਵਿੱਚ ਆਏ। ਤਾਂ ਇਸ ਦੇ ਵਿੱਚ ਜਿਹੜਾ ਹੈ ਕਿਹੜਾ ਵਾਕ ਹੈ? ਸੰਯੁਕਤ, ਕਿਉਂਕਿ ਸੰਯੁਕਤ ਦਾ ਮਤਲਬ ਦੋ ਜਿਹੜੇ ਹੈ ਸੈਂਟੈਂਸ ਇਹਦੇ ਵਿੱਚ ਫਾਰਮੈਟ ਹੋ ਰਹੇ ਨੇ। ਤੇ ਸੰਬੰਧਕ ਜਿਹੜਾ ਹੈ ਕਿਹੜਾ ਲੱਗਿਆ ਹੋਇਆ ਸਾਡੇ? ਅਤੇ। ਫਾਈਨ। ਯੋਜਕ ਕਿਹੜਾ ਲੱਗਿਆ ਹੋਇਆ? ਸੰਬੰਧਕ। ਸੰਬੰਧਕ ਕਿਹੜਾ ਲੱਗਿਆ ਹੋਇਆ? ਅਤੇ। ਜਿਵੇਂ ਆ ਕਨੈਕਟਰਸ ਨਹੀਂ ਕਰਦੇ ਆਪਾਂ, ਕੰਜੰਕਸ਼ਨਸ ਤੋਂ ਉਵੇਂ। ਤਾਂ ਇਹ ਕਿਹੜਾ ਵਾਕ ਹੈਗਾ? ਸੰਯੁਕਤ ਵਾਕ ਹੈ, ਠੀਕ ਹੈ। ਭੂਮੀਆਂ ਪਿੰਡ ਦੀ ਸਾਰੀ ਭੂਮੀ ਵਿੱਚ ਫੈਲਿਆ ਹਰ ਥਾਂ ਹਾਜ਼ਰ ਹੁੰਦਾ ਹੈ। ਕਿਰਿਆ ਦਾ ਕਰਤਾ ਨਾਲ ਮੇਲ ਕਿਸ ਰੂਪ ਦੇ ਵਿੱਚ ਹੈ? ਤਾਂ ਭੂਮੀਆਂ ਸਾਰੀ ਭੂਮੀ, ਪਿੰਡ ਦੀ ਸਾਰੀ ਭੂਮੀ ਵਿੱਚ ਫੈਲਿਆ ਹਰ ਥਾਂ ਹਾਜ਼ਰ ਹੁੰਦਾ ਹੈ। ਹੁਣ ਦੇਖੋ, ਥਰਡ ਹੈ, ਕਿਰਿਆ ਕੀ ਹੈਗੀ ਹੈ? ਹੁੰਦਾ ਹੈ। ਇੱਕ ਵਚਨ ਪੁਲਿੰਗ ਹੈ, ਹੁੰਦਾ ਹੈ ਮਤਲਬ ਇੱਕ ਵਚਨ। ਆਪਾਂ ਨੇ ਇਹ ਦੱਸਣਾ ਇੱਕ ਵਚਨ ਹੈ, ਬਹੁ ਵਚਨ ਹੈ। ਜਦੋਂ ਆਪਾਂ ਨੂੰ ਮੇਲ ਪੁੱਛਿਆ ਜਾਵੇ ਤਾਂ ਇੱਕ ਵਚਨ ਇਸਤਰੀ ਲਿੰਗ ਹੈ, ਠੀਕ ਹੈ, ਜਾਂ ਫਿਰ ਪੁਲਿੰਗ ਹੈ, ਜਾਂ ਫਿਰ ਇੱਕ ਵਚਨ ਹੈ, ਇਹ ਆਪਾਂ ਨੇ ਦੱਸਣਾ। ਤਾਂ ਇੱਥੇ ਭੂਮੀਆਂ ਜਿਹੜਾ ਹੈ ਇਹ ਕੀ ਹੈਗਾ? ਪੁਲਿੰਗ। ਅਤੇ ਕਿਹੜਾ ਹੈ? ਇੱਕ ਵਚਨ ਪੁਲਿੰਗ ਹੈ। ਫਾਈਨ। ਇਹਨੂੰ ਐਦਾਂ ਆਪਾਂ ਨੇ ਕਰਨਾ, ਜਦੋਂ ਤੁਸੀਂ ਕਰੋਗੇ ਨਾ ਤੁਹਾਨੂੰ ਸਮਝ ਆ ਜਾਊਗਾ। ਤੇ ਕੁਦਰਤੀ ਆਫਤਾਂ ਵੇਲੇ ਵੀ ਫਸਲਾਂ ਦੀ ਰੱਖਿਆ ਲਈ ਖੇਤਰਪਾਲ ਨੂੰ ਭੇਂਟਾਂ ਜਿਹੜੀਆਂ ਨੇ ਚੜਾਈਆਂ ਜਾਂਦੀਆਂ। ਕਿਰਿਆ ਦਾ ਕਿਸ ਦੇ ਨਾਲ ਰੂਪ ਦੇ ਵਿੱਚ ਮੇਲ ਹੈ? ਹੁਣ ਦੇਖੋ, ਕੁਦਰਤੀ ਆਫਤਾਂ ਵੇਲੇ ਵੀ ਫਸਲਾਂ ਦੀ ਰੱਖਿਆ ਲਈ ਖੇਤਰਪਾਲ ਨੂੰ ਭੇਂਟਾਂ ਜਿਹੜੀਆਂ ਨੇ ਚੜਾਈਆਂ ਜਾਂਦੀਆਂ ਹਨ, ਠੀਕ ਹੈ। ਇਹਦੇ ਵਿੱਚ ਦੇਖੋ, ਚੜਾਈਆਂ ਜਾਂਦੀਆਂ ਨੇ, ਇਹ ਤਾਂ ਕਿਰਿਆ। ਹੁਣੇ ਮੈਂ ਤੁਹਾਨੂੰ ਉੱਪਰ ਵੀ ਦੱਸ ਕੇ ਹਟੀ ਹਾਂ ਵੀ ਇਹ ਕਿਰਿਆ। ਹੁਣ ਕਿਰਿਆ ਕੀ ਹੈ? ਚੜਾਈਆਂ ਜਾਂਦੀਆਂ ਹਨ। ਜਾਂਦੀਆਂ ਮਤਲਬ ਇਹ ਕਾਹਦੇ ਲਈ ਹੈ? ਇਸਤਰੀ ਲਿੰਗ ਲਈ ਹੈ। ਤਾਂ ਇਸਤਰੀ ਲਿੰਗ ਇੱਥੇ ਜਾਂਦੀ ਤਾਂ ਨਹੀਂ ਹੈ, ਬਹੁ ਵਚਨ ਹੈ ਨਾ, ਬਹੁ ਵਚਨ ਇਸਤਰੀ ਲਿੰਗ ਹੈ। ਅਤੇ ਇਸ ਦਾ ਕੀ ਹੈਗਾ ਕਰਮ? ਕੀ ਹੈਗਾ? ਭੇਟਾਂ। ਭੇਟਾਂ ਚੜਾਈਆਂ ਜਾਂਦੀਆਂ, ਇਹ ਕਰਮ ਹੈ ਕਿ ਭੇਂਟ ਹੈ, ਠੀਕ ਹੈ। ਤੇ ਹੁਣ ਆਪਾਂ ਨੇ ਮੇਲ ਦੇ ਵਿੱਚ ਇਹ ਦੇਖਣਾ ਹੈ ਵੀ ਇਹ ਇੱਕ ਵਚਨ ਹੈ, ਬਹੁ ਵਚਨ ਹੈ, ਇਸਤਰੀ ਲਿੰਗ ਹੈ, ਪੁਲਿੰਗ ਹੈ।
ਫਾਈਨ। ਤੇ ਜਾਂਦਾ ਹੈ ਤਾਂ ਉਹ ਪੁਲਿੰਗ ਹੈ, ਜਾਂਦੀ ਹੈ ਤਾਂ ਉਹ ਇਸਤਰੀ ਲਿੰਗ ਹੈ, ਜਾਂਦੀਆਂ ਹਨ ਤਾਂ ਬਹੁਵਚਨ ਇਸਤਰੀ ਲਿੰਗ ਹੈ, ਜਾਂਦੇ ਹਨ ਤਾਂ ਉਹ ਕੀ ਹੈ? ਬਹੁਵਚਨ ਪੁਲਿੰਗ ਹੈ। ਠੀਕ ਹੈ। ਉਸ ਤੋਂ ਬਾਅਦ 'ਚ ਹੈਗਾ, ਪੰਜਾਬ ਵਿੱਚ ਜਦੋਂ ਫਸਲ ਪੱਕਦੀ ਹੈ ਤਾਂ ਬ੍ਰਾਹਮਣਾਂ ਨੂੰ ਸੱਦ ਕੇ ਫਸਲ ਵੱਢਣ ਲਈ ਕੋਈ ਨਾ ਕੋਈ ਸ਼ੁਭ ਮਹੂਰਤ ਜਿਹੜਾ ਹੈ ਕੱਢਿਆ ਜਾਂਦਾ ਹੈ। ਕਾਰਕੀ ਸੰਬੰਧਾਂ ਦੀ ਨਿਸ਼ਾਨਦੇਹੀ ਕਰਨੀ ਹੈ। ਠੀਕ ਹੈ। ਹੁਣ ਪੰਜਾਬ ਵਿੱਚ ਜਦੋਂ ਫਸਲ ਪੱਕਦੀ ਹੈ ਤਾਂ ਬ੍ਰਾਹਮਣਾਂ ਨੂੰ ਸੱਦ ਕੇ ਫਸਲ ਵੱਢਣ ਲਈ, ਠੀਕ ਹੈ, ਤਾਂ ਕੋਈ ਸ਼ੁਭ ਮਹੂਰਤ ਕੱਢਿਆ ਜਾਂਦਾ ਹੈ। ਹੁਣ ਦੇਖੋ, ਇਹਦੇ ਵਿੱਚ ਪੰਜਾਬ ਵਿੱਚ ਇਹ ਕੀ ਹੈਗਾ? ਅਧਿਕਰਨ ਕਾਰਕ। ਠੀਕ ਹੈ, ਅਧਿਕਾਰ ਹੈ ਪੰਜਾਬ ਦੇ ਵਿੱਚ। ਫਸਲ ਕੀ ਹੈਗਾ? ਮਹੂਰਤ। ਫਸਲ ਮਹੂਰਤ ਜਿਹੜਾ ਹੈ ਸਧਾਰਨ ਕਾਰਕ ਹੈ। ਬ੍ਰਾਹਮਣਾ ਜਿਹੜਾ ਹੈ, ਬ੍ਰਾਹਮਣ ਦੇ ਪਿੱਛੇ ਬ੍ਰਾਹਮਣਾ ਆ ਲੱਗ ਗਿਆ ਤਾਂ ਇਹ ਪਿੱਛ ਲੱਗੀ ਕਾਰਕ ਹੈ। ਠੀਕ ਹੈ, ਬ੍ਰਾਹਮਣ ਦੇ ਪਿੱਛੇ ਕੀ ਲੱਗ ਗਿਆ? ਪਿੱਛ ਲੱਗੀ ਕਾਰਕ ਹੋ ਗਿਆ। ਫਾਈਨ। ਉਸ ਤੋਂ ਬਾਅਦ ਹੈ, ਇਸ ਤਰ੍ਹਾਂ ਪਿੰਡ ਮਹਿਲਾਂ, ਸੌਰੀ, ਪਿੰਡ ਪਹਿਲਾਂ ਦਰਵਾਜ਼ਿਓਂ ਅਤੇ ਫਿਰ ਫਿਰਨੀਓਂ ਫਿਰ ਬਾਹਰ ਆ ਵਸਿਆ। ਤਾਂ ਇਸ ਦੇ ਵਿੱਚ ਆਪਾਂ ਨੇ ਕੀ ਕਰਨਾ ਸੀ? ਵਿਭਕਤੀਆਂ। ਇਸ ਦੇ ਵਿੱਚ ਦਰਵਾਜ਼ਿਓਂ ਕੀ ਹੈਗਾ? ਇਹਦੇ ਵਿੱਚ ਨਾਵ ਜਿਹੜਾ ਹੈ ਦਰਵਾਜ਼ਾ ਹੈ। ਦਰਵਾਜ਼ੇ ਤੋਂ ਆਪਣਾ ਕੀ ਲੱਗ ਗਿਆ? ਉਹ ਲੱਗ ਗਿਆ। ਉਹ ਵਿਭਕਤੀ ਲੱਗ ਕੇ ਕੀ ਬਣ ਗਿਆ? ਦਰਵਾਜ਼ਿਓਂ। ਤਾਂ ਆਪਾਂ ਨੇ ਸ਼ਬਦ ਦੱਸਣਾ ਹੈ, ਦਰਵਾਜ਼ਾ ਪਲੱਸ ਓ ਵਿਭਕਤੀ ਹੈ। ਦਰਵਾਜ਼ਾ ਕੀ ਹੈਗਾ? ਨਾਵ ਹੈ। ਫਿਰਨੀ ਕੀ ਹੈਗਾ? ਨਾਵ ਹੈ। ਤੇ ਵਿਭਕਤੀ ਕਿਹੜੀ ਲੱਗੀ ਹੈ? ਉਹ, ਫਿਰਨੀਓ। ਠੀਕ ਹੈ, ਇਹਦੇ ਵਿੱਚ ਦੋ ਵਰਡਸ ਆਪਾਂ ਨੇ ਲੱਭਣੇ ਨੇ ਕਿ ਇੱਕ ਤਾਂ ਦਰਵਾਜ਼ਿਓਂ, ਇੱਕ ਫਿਰਨੀਓ। ਇਹ ਕੀ ਹੈਗੀਆਂ? ਵਿਭਕਤੀਆਂ ਨੇ। ਠੀਕ ਹੈ। ਉਸ ਤੋਂ ਬਾਅਦ 'ਚ ਹੈ, ਵਾਕਾਂ ਸੰਬੰਧੀ ਬਰੈਕਟਾਂ ਵਿੱਚ ਪੁੱਛੇ ਜਿਹੜੇ ਨੇ ਉੱਤਰ ਦੱਸਣੇ ਨੇ। ਤੇ ਭੂਮੀਏ ਦੀ ਪੂਜਾ ਆਮ ਤੌਰ ਤੇ ਐਤਵਾਰ ਨੂੰ ਕੀਤੀ ਜਾਂਦੀ ਹੈ। ਵਾਕ ਦੇ ਕਾਰਜੀ ਤੱਤਾਂ ਦੀ ਜਾਣਕਾਰੀ ਦਿਓ। ਕੰਮ ਕਿਹੜੇ ਵਾਕ ਕਰ ਰਹੇ ਨੇ, ਕਾਰਜ ਕਿਹੜੇ ਵਾਕ ਕਰ ਰਹੇ ਨੇ? ਭੂਮੀ ਦੀ ਪੂਜਾ ਆਮ ਤੌਰ ਤੇ ਐਤਵਾਰ ਨੂੰ ਕੀਤੀ ਜਾਂਦੀ ਹੈ। ਹੁਣ ਦੇਖੋ, ਪੂਜਾ, ਪੂਜਾ ਕੀ ਹੈਗੀ ਹੈ? ਕਰਤਾ। ਠੀਕ ਹੈ, ਕੰਮ ਹੋ ਰਿਹਾ ਹੈ। ਠੀਕ ਹੈ, ਪੂਜਾ ਕੀਤੀ ਜਾ ਰਹੀ ਹੈ, ਕੀਤੀ ਜਾਂਦੀ ਹੈ, ਇਹ ਸਾਡੀ ਕਿਰਿਆ ਹੈਗੀ ਹੈ। ਠੀਕ ਹੈ ਜੀ। ਉਸ ਤੋਂ ਬਾਅਦ 'ਚ ਹੈਗਾ, ਧਾਰਨਾ ਹੈ ਕਿ ਹਰ ਪਿੰਡ ਦੇ ਆਪਣੇ ਦਿਉਤੇ ਹੁੰਦੇ ਨੇ, ਠੀਕ ਹੈ, ਜੋ ਪਿੰਡ ਦੀ ਰੱਖਿਆ ਕਰਦੇ ਨੇ। ਉਪਵਾਕ ਇਹਦੇ ਵਿੱਚ ਕਿਹੜਾ? ਠੀਕ ਹੈ, ਵਾਕ ਤੇ ਉਪਵਾਕ ਕਿਹੜਾ? ਹੁਣ ਵਾਕ ਤੋਂ ਤੁਹਾਨੂੰ ਪਤਾ ਲੱਗ ਗਿਆ ਹੋਣਾ ਕਿ ਵਾਕ ਕਿਹੜਾ ਹੈ। ਧਾਰਨਾ ਹੈ ਕਿ ਹਰ ਪਿੰਡ ਦੇ ਆਪਣੇ ਦਿਉਤੇ ਹੁੰਦੇ ਨੇ ਜੋ ਪਿੰਡ ਦੀ ਰੱਖਿਆ ਕਰਦੇ ਨੇ, ਤਾਂ ਧਾਰਨਾ ਹੈ, ਇਹ ਕੀ ਹੈਗਾ? ਮੁੱਖ ਉਪਵਾਕ ਹੈ। ਨਾਵ ਕਿਹੜਾ ਜਿਹਦੇ ਵਿੱਚ ਨਾਵ ਆਇਆ? ਹਰ ਪਿੰਡ ਦੇ ਆਪਣੇ ਦਿਉਤੇ ਹੁੰਦੇ ਨੇ। ਵਿਸ਼ੇਸ਼ਣ ਮਤਲਬ ਪਿੰਡ ਦੀ ਰੱਖਿਆ ਕਰਦੇ ਨੇ, ਵੀ ਉਹੀ ਵਾਲੇ ਦੇਵਤੇ ਜਿਹੜੇ ਪਿੰਡ ਦੀ ਰੱਖਿਆ ਕਰਦੇ ਨੇ, ਤਾਂ ਵਿਸ਼ੇਸ਼ਣ ਹੈ ਨਾ ਇਸ 'ਚ ਕਿ ਪਿੰਡ ਦੀ ਰੱਖਿਆ ਕਰਦੇ, ਇਹ ਵਿਸ਼ੇਸ਼ਤਾ ਹੈ, ਤੇ ਆਪਾਂ ਇਸ ਨੂੰ ਵਿਸ਼ੇਸ਼ਣੀ ਉਪਵਾਕ ਕਵਾਂਗੇ। ਤਾਂ ਜਦੋਂ ਆਪਾਂ ਨੂੰ ਪੁੱਛਿਆ ਉਪਵਾਕ ਕਿਹੜੇ, ਤਾਂ ਆਪਾਂ ਨੇ ਨਾਵ ਉਪਵਾਕ ਲੱਭਣਾ, ਠੀਕ ਹੈ, ਫਿਰ ਵਿਸ਼ੇਸ਼ਣ ਉਪਵਾਕ ਲੱਭਣਾ, ਠੀਕ ਹੈ। ਸੋ ਐਦਾਂ ਆਪਾਂ ਨੇ ਮੁੱਖ ਉਪਵਾਕ ਵੀ ਲੱਭਣਾ। ਉਸ ਤੋਂ ਬਾਅਦ ਦੇ ਵਿੱਚ ਹੈ, ਤਪ ਨੂੰ ਧੰਦਾ ਬਣਾ ਲੈਣਾ ਠੀਕ ਨਹੀਂ, ਪ੍ਰਧਾਨ ਅਪ੍ਰਧਾਨ ਕਰਮ ਦੀ ਪਛਾਣ ਕਰੋ ਕਿ ਪ੍ਰਧਾਨ ਕਿਹੜਾ ਕਰਮ ਹੈ, ਅਪ੍ਰਧਾਨ ਕਿਹੜਾ ਕਰਮ ਹੈ। ਤਪ ਨੂੰ ਧੰਦਾ ਬਣਾ ਲੈਣਾ ਠੀਕ ਨਹੀਂ ਹੈ। ਤਪ ਕੀ ਹੈਗਾ? ਅਪ੍ਰਧਾਨ। ਧੰਦਾ ਜਿਹੜਾ ਹੈ ਪ੍ਰਧਾਨ। ਠੀਕ ਹੈ। ਉਸ ਤੋਂ ਬਾਅਦ 'ਚ ਹੈ, ਆਉਂਦੇ ਜਾਂਦਿਆਂ ਦੇ ਇੱਕ ਲਸੂੜੇ ਦਾ ਦਰੱਖਤ ਆਪਣੀਆਂ ਲਸੂੜਿਆਂ ਦੀਆਂ ਗਿਟਕਾਂ ਕਿਉਂ ਚਿਪਕਾ ਦਿੰਦਾ ਹੈ? ਸੰਬੰਧਕਾਂ ਦਾ ਸੰਬੰਧ ਪਦ ਦੇ ਮੇਲ ਦੇ ਕਿਸ ਰੂਪ ਦੇ ਨਾਲ ਹੈ? ਆਉਂਦਿਆਂ ਜਾਂਦਿਆਂ ਦੇ। ਹੁਣ ਦਾ ਦਾ ਕੀ ਬਣਿਆ ਹੋਇਆ ਹੈ? ਦਾ ਇੱਕ ਪੁਲਿੰਗ ਹੈ। ਸੰਬੰਧਕ ਦਾ ਜਿਹੜਾ ਹੈ ਦਰੱਖਤ ਹੈ ਤੇ ਇਹ ਵੀ ਇੱਕ ਵਚਨ ਦੇ ਵਿੱਚ ਹੈ, ਠੀਕ ਹੈ। ਦੀਆਂ ਜਿਹੜਾ ਹੈਗਾ ਉਹ ਕੀ ਹੈਗਾ ਆਪਣਾ? ਬਹੁਵਚਨ ਇਸਤਰੀ ਲਿੰਗ ਹੈ। ਲਸੂੜੀਆਂ ਜਿਹੜਾ ਹੈ ਬਹੁਵਚਨ ਇਸਤਰੀ ਲਿੰਗ ਹੈ। ਸਮਝ ਆ ਰਿਹਾ ਤੁਹਾਨੂੰ? ਜਦੋਂ ਆਪਾਂ ਕਰਾਂਗੇ, ਤੁਹਾਨੂੰ ਸਮਝ ਆ ਜੂ ਕਿ ਆਪਾਂ ਨੇ ਕਿਹੜੇ ਕਿਹੜੇ ਮੇਲ ਛਾਂਟਣੇ ਨੇ। ਉਸ ਤੋਂ ਬਾਅਦ 'ਚ ਹੈ, ਉਹ ਵਾਰੋ ਵਾਰੀ ਵੱਡੀ ਉਮਰ ਦੇ ਬੰਦਿਆਂ, ਔਰਤਾਂ, ਮੁੰਡਿਆਂ, ਕੁੜੀਆਂ ਨੂੰ ਕਹਿੰਦਾ ਹੈ ਕਿ ਉਹ ਆਪੋ ਆਪਣੀ ਉਮਰ ਅਤੇ ਸ਼ੌਕ ਮੁਤਾਬਕ ਗੀਤ ਅਤੇ ਕਹਾਣੀਆਂ ਜੋੜਨ। ਸੰਬੰਧਕ ਨੂੰ ਨੇ ਕਿਹਨਾਂ ਕਿਹਨਾਂ ਥਾਵਾਂ ਨੂੰ ਕਿਸ ਤਰ੍ਹਾਂ ਪ੍ਰਭਾਵਿਤ ਕੀਤਾ? ਤਾਂ ਸੰਬੰਧਕ ਨੂੰ ਨੇ ਵਾਕ ਦੇ ਵਿੱਚ ਪੁਲਿੰਗ ਕਰਤਿਆਂ ਨੂੰ ਬੰਦੇ ਅਤੇ ਮੁੰਡਿਆਂ ਨੂੰ ਸੰਬੰਧਕੀ ਦੇ ਕੇ ਬੰਦਿਆਂ ਤੇ ਮੁੰਡਿਆਂ ਬਣਾ ਦਿੱਤਾ ਹੈ, ਠੀਕ ਹੈ। ਆ ਦੇਖੋ, ਮੁੰਡਿਆਂ ਅਤੇ ਕੁੜੀਆਂ ਨੂੰ ਕੀ ਬਣਾ ਦਿੱਤਾ ਹੈ ਇਸ ਨੇ? ਮੁੰਡਿਆਂ ਅਤੇ ਕੁੜੀਆਂ ਨੂੰ ਕੀ ਬਣਾ ਦਿੱਤਾ ਹੈਗਾ? ਸੰਬੰਧਕੀ ਰੂਪ ਦੇ ਕੇ ਬੰਦਿਆਂ ਅਤੇ ਮੁੰਡਿਆਂ ਬਣਾ ਦਿੱਤਾ। ਬੰਦੇ ਨੂੰ ਬੰਦਿਆਂ, ਮੁੰਡਿਆਂ ਨੂੰ ਮੁੰਡਿਆਂ ਬਣਾ ਦਿੱਤਾ। ਉਸ ਤੋਂ ਬਾਅਦ 'ਚ ਆਪਣਾ, ਅਸਲ ਵਿੱਚ ਲੋਕ ਸਾਹਿਤਿਕ ਰਚਨਾਵਾਂ ਦੇ ਸੰਚਾਰ ਦੇ ਮਾਧਿਅਮ ਅਤੇ ਪ੍ਰਕਿਰਿਆ ਵਿੱਚ ਸਾਡੇ ਪ੍ਰਸ਼ਨਾਂ ਦਾ ਉੱਤਰ ਪਿਆ ਹੈ। ਕਾਰਕੀ ਸੰਬੰਧਾਂ ਦੀ ਨਿਸ਼ਾਨਦੇਹੀ ਕਰੋ। ਕਾਰਕ ਕਿਹੜੇ ਕਿਹੜੇ ਸ਼ਬਦ ਹੁੰਦੇ ਨੇ? ਕਰਤਾ ਨੇ, ਕਰਮ ਨੂੰ, ਕਰਨ ਨਾਲ, ਠੀਕ ਹੈ। ਸੋ ਐਦਾਂ ਤੋ ਅਸਲ ਵਿੱਚ ਮਾਧਿਅਮ ਅਤੇ ਪ੍ਰਕਿਰਿਆ ਜਿਹੜੀ ਹੈ ਉਹ ਅਧਿਕਰਨ ਕਾਰਕ ਹੈ, ਠੀਕ ਹੈ। ਮਾਧਿਅਮ ਅਤੇ ਪ੍ਰਕਿਰਿਆ ਅਧਿਕਰਨ ਕਾਰਕ ਹੈ। ਪ੍ਰਸ਼ਨਾਂ, ਪ੍ਰਸ਼ਨਾਂ ਦੇ ਨਾਲ ਆ ਲੱਗ ਕੇ ਪਿਛਲੱਗੀ ਕਾਰਕ ਹੋ ਗਈ। ਉੱਤਰ ਜਿਹੜਾ ਹੈ ਇੱਕ ਸਧਾਰਨ ਕਾਰਕ ਹੈ। ਉਸ ਤੋਂ ਬਾਅਦ 'ਚ ਜਿਹੜਾ ਹੈਗਾ, ਪੰਜਾਬ ਦੇ ਜੰਮਿਆਂ ਨੂੰ ਨਿੱਤ ਮੁਹਿੰਮਾਂ, ਉਦੇਸ਼ ਅਤੇ ਵਿਧੇ ਜਾਣੋ। ਹੁਣ ਦੇਖੋ, ਪੰਜਾਬ, ਪੰਜਾਬ ਕੀ ਹੈ? ਪੰਜਾਬ ਦੇ ਜੰਮਿਆਂ ਨੂੰ, ਇਹ ਹੈਗਾ ਉਦੇਸ਼, ਨਿੱਤ ਮੁਹਿੰਮਾਂ ਵਿਧੇ। ਉਸ ਤੋਂ ਬਾਅਦ 'ਚ ਹੈਗਾ, ਉਹ ਲੋਕ ਜੋ ਆਰੀਆ ਦੇ ਆਗਮਨ ਤੋਂ ਪਹਿਲਾਂ ਸਿੰਧ ਵਿੱਚ ਮੋਹਨਜੋਦੜੋ ਵਰਗੀ ਸੱਭਿਅਤਾ ਦੇ ਵਾਰਸ ਹਨ, ਪੰਜਾਬ ਵਿੱਚ ਆਪਣਾ ਪ੍ਰਭਾਵ ਜ਼ਰੂਰ ਰੱਖਦੇ ਨੇ। ਵਾਕ ਦੀ ਕਿਸਮ ਕਿਹੜੀ ਹੈਗੀ ਹੈ ਤੇ ਉਪਵਾਕ ਨਿਖੇੜੋ। ਹੁਣ ਇਹਦੇ ਵਿੱਚ ਜਿਹੜਾ ਹੈ ਮਿਸ਼ਰਤ ਵਾਕ ਹੈ ਇਹ, ਠੀਕ ਹੈ। ਦੂਜੇ ਵਾਲਾ ਵਾਕ ਜਿਹੜਾ ਮਿਸ਼ਰਤ ਵਾਕ ਹੈ। ਕਿਉਂ? ਕਿਉਂਕਿ ਇਹਦੇ ਵਿੱਚ ਕੀ ਹੈਗਾ? ਉਹ ਲੋਕ ਜੋ ਆਰੀਆ ਦੇ ਆਗਮਨ ਤੋਂ ਪਹਿਲਾਂ ਮੋਹਨਜੋਦੜੋ ਵਰਗੀ ਸੱਭਿਅਤਾ ਦੇ ਵਾਰਸ ਸੀਗੇ। ਇੱਥੇ ਤੋਂ ਇੱਥੇ ਤੱਕ ਜਿਹੜੇ ਹੈਗੇ ਨੇ, ਦੋ ਜਿਹੜੇ ਨੇ ਆਪਾਂ ਨੂੰ ਸੈਂਟੈਂਸ ਮਿਲ ਰਹੇ ਨੇ, ਤਾਂ ਵਾਕ ਜਿਹੜਾ ਹੈਗਾ ਸਾਡਾ ਕੀ ਹੈਗਾ? ਮਿਸ਼ਰਤ ਵਾਕ ਹੈ, ਠੀਕ ਹੈ। ਇਹਦੇ ਵਿੱਚ ਜਿਹੜਾ ਹੈ ਮੁੱਖ ਵਾਕ ਕਿਹੜਾ ਹੈਗਾ ਆਪਣਾ? ਲੋਕ ਪੰਜਾਬ ਵਿੱਚ ਆਪਣਾ ਪ੍ਰਭਾਵ ਜ਼ਰੂਰ ਰੱਖਦੇ ਹੋਣਗੇ। ਆਰੀਆ ਦੇ ਆਗਮਨ ਤੋਂ ਲੈ ਕੇ ਜਿਹੜੇ ਵਾਰਸ ਹਨ, ਇਹ ਜਿਹੜਾ ਵਿਸ਼ੇਸ਼ਣ ਹੈ, ਕਿਉਂਕਿ ਇਸ ਦੇ ਵਿੱਚ ਵਰਗੀ ਸੱਭਿਅਤਾ ਦਾ ਜ਼ਿਕਰ ਆਇਆ, ਠੀਕ ਹੈ, ਕਿ ਐਸੀ ਸੱਭਿਅਤਾ ਸੀ, ਤਾਂ ਉਹ ਵਿਸ਼ੇਸ਼ਣ ਹੈ। ਹੁਣ ਇਹਦੇ ਵਿੱਚ ਪੰਜਾਬੀ ਹਰ ਚੀਜ਼ ਨੂੰ ਘੋਖ ਕੇ ਵੇਖਦਾ ਹੈ। ਕਿਰਿਆ ਦਾ ਜਿਹੜਾ ਹੈ ਵੇਖਦਾ ਹੈ, ਇਹ ਕਿਸ ਨਾਲ ਮੇਲ ਹੈ? ਵੇਖਦਾ ਹੈ। ਤਾਂ ਵੇਖਦਾ ਹੈ ਕੀ ਹੈਗਾ ਇਹਦੇ ਵਿੱਚ? ਇੱਕ ਵਚਨ ਹੈ। ਦੇਖਦਾ ਹੈ ਇੱਕ ਵਚਨ ਪੁਲਿੰਗ ਹੈ, ਮੁੰਡਾ ਹੈ ਨਾ, ਮੁੰਡੇ ਵਾਸਤੇ ਯੂਜ਼ ਕੀਤਾ ਗਿਆ ਦੇਖਦਾ ਹੈ, ਤਾਂ ਐਦਾਂ। ਉਸ ਤੋਂ ਬਾਅਦ ਦੇ ਵਿੱਚ ਸਾਡਾ ਫੋਰਥ ਵਾਲਾ ਹੈ, ਹੁਣ ਤਾਂ ਤੂੰ ਪਿਆ ਮਿੰਨਤਾਂ ਕਰਦਾ ਘਾਟੇ ਵਾਧੇ ਕਰਕੇ। ਤੂੰ ਦਾ ਕੀ ਲਿੰਗ ਹੈ? ਦੇਖੋ, ਤੂੰ, ਤੂੰ ਦਾ ਮਤਲਬ ਕੀ ਹੈ? ਪੁਲਿੰਗ ਹੈ ਤੇ ਇਹ ਇੱਕ ਵਚਨ ਹੈ। ਫਾਈਨ।
ਪੇਕੇ ਘਰ ਦਾ ਗੀਤ ਹੋਰ ਹੈ, ਸਹੁਰੇ ਘਰ ਦਾ ਹੋਰ, ਕਾਰਕੀ ਸੰਬੰਧ ਪਛਾਣੋ। ਪੇਕੇ ਘਰ ਦਾ, ਠੀਕ ਹੈ, ਗੀਤ ਹੋਰ ਹੈ, ਸਹੁਰੇ ਘਰ ਦਾ ਹੋਰ। ਤਾਂ ਇੱਥੇ ਜਿਹੜਾ ਹੈਗਾ ਆਪਣਾ ਗੀਤ ਜਿਹੜਾ ਹੈਗਾ ਸਧਾਰਨ ਕਾਰਕ ਹੈ ਅਤੇ ਘਰ ਜਿਹੜਾ ਹੈ ਪਿਛਲੱਗੀ ਕਾਰਕ ਹੈ, ਠੀਕ ਹੈ। ਉਸ ਤੋਂ ਬਾਅਦ 'ਚ ਹੈ, ਨਿੱਕੀ ਹੁੰਦੀ ਮੈਂ ਰਹਿੰਦੀ ਨਾਨਕੇ, ਖਾਂਦੀ ਦੁੱਧ ਮਲਾਈਆਂ, ਤੁਰਦੀ ਦਾ ਲੱਕ ਝੂਟੇ ਖਾਂਦਾ, ਪੈਰੀਂ ਝਾਂਜਰਾਂ ਪਾਈਆਂ। ਵਿਭਕਤੀਆਂ ਅਤੇ ਕਾਰਕ ਪਛਾਣੋ। ਦੇਖੋ, ਨਾਨਕ ਦਾ ਨਾਨਕੀ ਬਣਿਆ ਪਿਆ ਇੱਥੇ, ਠੀਕ ਹੈ, ਮਲਾਈ ਦਾ ਮਲਾਈਆਂ ਬਣਿਆ ਪਿਆ, ਫਾਈਨ। ਤਾਂ ਐਦਾਂ ਜਿਹੜਾ ਝਾਂਜਰ ਦਾ ਝਾਂਜਰਾਂ ਜਿਹੜਾ ਹੈ ਬਣਿਆ ਹੋਇਆ। ਤਾਂ ਐਦਾਂ ਤੁਸੀਂ ਦੇਖੋ, ਨਾਨਕ, ਨਾਨਕੇ ਨੂੰ ਆਪਾਂ ਕੀ ਕਿਹਾ ਗਿਆ? ਨਾਨਕੀ, ਠੀਕ ਹੈ, ਨਾਵ ਹੈ ਨਾਨਕੇ, ਈ ਵਿਭਕਤੀ ਲਾਈ ਹੋਈ ਹੈ ਇੱਥੇ, ਠੀਕ ਹੈ, ਈ ਦੀ ਮਾਤਰਾ ਅਧਿਕਰਨ ਕਾਰਕ ਹੈ। ਪੈਰੀਂ ਪੈਰ ਤੋਂ ਬਣਿਆ, ਠੀਕ ਹੈ, ਇਹ ਵਿਭਕਤੀ ਜਿਹੜੀ ਹੈ ਅਧਿਕਰਨ ਕਾਰਕ ਦੀ ਹੈ। ਉਸ ਤੋਂ ਬਾਅਦ 'ਚ ਹੈ, ਲੋਕ ਕਹਾਣੀਆਂ ਦੀ ਖਾਨਾ ਬਦੋਸ਼ੀ ਬਾਰੇ ਗੱਲ ਕਰਨ ਤੋਂ ਪਹਿਲਾਂ ਸਾਨੂੰ ਇਹ ਪਤਾ ਕਰ ਲੈਣਾ ਚਾਹੀਦਾ ਹੈ ਕਿ ਆਖਰ ਲੋਕ ਕਹਾਣੀਆਂ ਕੀ ਹੁੰਦੀਆਂ ਨੇ। ਬਣਤਰ ਅਤੇ ਕਾਰਜ ਦੇ ਆਧਾਰ 'ਤੇ ਵਾਕ ਦੀ ਕਿਸਮ ਪਛਾਣੋ। ਤਾਂ ਲੋਕ ਕਹਾਣੀਆਂ ਦੀ ਖਾਨਾ ਬਦੋਸ਼ੀ ਬਾਰੇ ਗੱਲ ਕਰਨ ਤੋਂ ਪਹਿਲਾਂ ਸਾਨੂੰ ਇਹ ਪਤਾ ਕਰਨਾ ਜ਼ਰੂਰੀ ਹੈ ਕਿ ਆਖਰ ਲੋਕ ਕਹਾਣੀਆਂ ਕੀ ਹੁੰਦੀਆਂ। ਹੁਣ ਦੇਖੋ, ਦੋ ਸੈਂਟੈਂਸਿਸ ਇੱਥੇ ਦਿਖ ਰਹੇ ਨੇ ਆਪਾਂ ਨੂੰ, ਫਾਈਨ। ਤਾਂ ਕਾਰਕ ਜਿਹੜੇ ਹੈ ਵਾਕ ਦੀ ਕਿਸਮ ਪਛਾਣਨੀ ਹੈ। ਤਾਂ ਬਣਤਰ ਦੇ ਆਧਾਰ ਦੇ ਉੱਤੇ ਇੱਕ ਮਿਸ਼ਰਤ ਕਾਰਕ ਹੈ, ਠੀਕ ਹੈ। ਕਾਰਜ ਦੇ ਆਧਾਰ ਦੇ ਉੱਤੇ ਪ੍ਰਸ਼ਨਿਕ ਜਿਹੜਾ ਹੈ ਵਾਕ ਹੈ। ਕਾਰਜ ਦੇ ਆਧਾਰ ਦੇ ਉੱਤੇ ਪ੍ਰਸ਼ਨਿਕ ਹੈ, ਠੀਕ ਹੈ। ਇਹਦੇ ਵਿੱਚ ਕੀ ਹੈ? ਪ੍ਰਸ਼ਨ ਪੁੱਛਿਆ ਗਿਆ, ਤਾਂ ਪ੍ਰਸ਼ਨਾਤਮਕ ਜਿਹੜਾ ਹੈ ਇਹ ਵਾਕ ਹੈ। ਬਾਤਾਂ ਜਾਂ ਲੋਕ ਕਹਾਣੀਆਂ ਕਿਸੇ ਇਕੱਲੇ ਮਨੁੱਖ ਵੱਲੋਂ ਸਿਰਜੀਆਂ ਨਹੀਂ ਜਾਂਦੀਆਂ। ਵਾਕ ਦੇ ਕਾਰਜੀ ਤੱਤ ਕਰਤਾ, ਕਰਮ ਅਤੇ ਕਿਰਿਆ ਪਛਾਣਨੀ ਹੈ। ਬਾਤਾਂ ਜਾਂ ਲੋਕ ਕਹਾਣੀਆਂ ਕਿਸੇ ਇੱਕ ਇਕੱਲੇ ਮਨੁੱਖ ਦੇ ਵੱਲੋਂ ਨਹੀਂ ਸਿਰਜੀਆਂ ਜਾਂਦੀਆਂ। ਤਾਂ ਸੈਕਿੰਡ ਵਾਲੇ ਵਿੱਚ ਕਰਤਾ ਕੀ ਹੈ ਕਿ ਕਿਸੇ ਇਕੱਲੇ ਮਨੁੱਖ, ਕਰਮ ਕੀ ਹੈ, ਬਾਤਾਂ ਜਾਂ ਕਹਾਣੀਆਂ ਸਿਰਜੀਆਂ ਜਾ ਰਹੀਆਂ ਨੇ, ਕਿਰਿਆ ਕੀ ਹੈ, ਸਿਰਜੀਆਂ ਜਾਂਦੀਆਂ ਨੇ। ਕਰਤਾ, ਕਰਮ, ਕਿਰਿਆ ਤਿੰਨੋਂ ਚੀਜ਼ਾਂ ਆਪਾਂ ਲੱਭਣੀਆਂ। ਉਸ ਤੋਂ ਬਾਅਦ 'ਚ ਥਰਡ ਹੈ, ਨੀਤੀ ਕਥਾਵਾਂ ਵਿੱਚ ਪਸ਼ੂਆਂ ਅਤੇ ਜਾਨਵਰਾਂ ਦੀ ਸਹਾਇਤਾ ਨਾਲ ਮਨੁੱਖ ਨੂੰ ਸਿੱਖਿਆ ਦੇਣ ਦਾ ਯਤਨ ਜਿਹੜਾ ਹੈ ਕੀਤਾ ਗਿਆ ਹੈ। ਕਿਰਿਆ ਦਾ ਮੇਲ ਨਾਲ ਕਿਹੜਾ ਸ਼ਬਦ ਹੈ ਅਤੇ ਉਸਦਾ ਕਾਰਜੀ ਰੂਪ ਕੀ ਹੈ? ਤਾਂ ਕੀਤਾ ਗਿਆ ਹੁੰਦਾ ਜਿਹੜਾ ਹੈ ਇਹਦੇ ਨਾਲ ਕਿਰਿਆ ਦਾ ਮੇਲ ਯਤਨ ਸ਼ਬਦ ਦੇ ਨਾਲ ਹੈ, ਜੋ ਕਾਰਜੀ ਰੂਪ 'ਚ ਹੈ। ਉਸ ਤੋਂ ਬਾਅਦ 'ਚ ਚੌਥਾ ਹੈ, ਚੋਰ ਰਾਜਕੁਮਾਰ ਅਤੇ ਰਾਣੀਆਂ ਨੂੰ ਸਾਰੇ ਸੰਕਟਾਂ 'ਚੋਂ ਬਦਲਾ ਕੇ ਜਿਹੜਾ ਹੈ ਬਚਾ ਕੇ ਲੈ ਜਾਂਦਾ, ਕਿਰਿਆ ਦਾ ਮੇਲ ਕਿਸ ਦੇ ਨਾਲ ਹੈ? ਸਾਰੇ ਸੰਕਟਾਂ ਵਿੱਚੋਂ, ਠੀਕ ਹੈ, ਚੋਰ ਰਾਜਕੁਮਾਰ ਤੇ ਰਾਣੀਆਂ ਨੂੰ ਸਾਰੇ ਸੰਕਟਾਂ ਵਿੱਚੋਂ ਬਚਾ ਕੇ ਲੈ ਜਾਂਦਾ। ਤਾਂ ਦੇਖੋ, ਇਹਦੇ ਵਿੱਚ ਲੈ ਗਿਆ, ਲੈ ਗਿਆ ਕੀ ਹੈਗਾ? ਕਿਰਿਆ ਦਾ ਚੋਰ ਕਰਤਾ ਨਾਲ ਹੈ ਅਤੇ ਦੋਵੇਂ ਜਿਹੜੇ ਨੇ ਵਚਨ ਪੁਲਿੰਗ ਨੇ, ਇੱਕ ਵਚਨ ਨੇ ਪਲੱਸ ਕੀ ਨੇ? ਪੁਲਿੰਗ ਨੇ, ਠੀਕ ਹੈ। ਚੋਰ ਵੀ ਪੁਲਿੰਗ ਹੈ, ਲੈ ਗਿਆ ਵੀ ਪੁਲਿੰਗ ਹੈ ਤੇ ਦੋਨੋਂ ਇੱਕ ਵਚਨ ਹੈ। ਪੰਜਾਬੀ ਵਿੱਚ ਹਜ਼ਾਰਾਂ ਦੀ ਗਿਣਤੀ ਵਿੱਚ ਬੁਝਾਰਤਾਂ ਮਿਲਦੀਆਂ ਨੇ, ਕਾਰਕੀ ਸੰਬੰਧ ਦੀ ਨਿਸ਼ਾਨਦੇਹੀ ਕਰ ਦਿਓ। ਤਾਂ ਇਹਦੇ ਵਿੱਚ ਕੀ ਹੈਗਾ? ਪੰਜਾਬੀ ਵਿੱਚ ਗਿਣਤੀ ਅਧਿਕਰਨ ਕਾਰਕ, ਹਜ਼ਾਰਾਂ ਦੀ ਪਿਛਲੱਗੀ ਕਾਰਕ ਹੈ, ਹਜ਼ਾਰਾਂ ਦੀ ਲੱਗੀ ਹੈ ਨਾਲ। ਬੁਝਾਰਤਾਂ ਕੀ ਨੇ? ਸਧਾਰਨ ਕਾਰਕ ਨੇ। ਬਰਸਾਤਾਂ ਦੇ ਦਿਨ ਗੰਢ ਗੰਡੋਏ ਅਤੇ ਡੱਡੂ ਜਿਹੜੇ ਨੇ ਬਾਹਰ ਨਿਕਲ ਆਉਂਦੇ ਨੇ। ਵਿਭਕਤੀ ਜਿਹੜੀ ਹੈਗੀ ਹੈ ਤੁਸੀਂ ਇਹਦੇ ਵਿੱਚੋਂ ਅਤੇ ਕਾਰਕੀ ਸੰਬੰਧ ਜਿਹੜੇ ਨੇ ਪਛਾਣਨੇ ਨੇ।
ਬਰਸਾਤ ਦੇ ਦਿਨੀ, ਠੀਕ ਹੈ, ਦਿਨ ਤੋਂ ਬਣਿਆ ਹੈਗਾ ਦਿਨੀ, ਈ ਵਿਭਕਤੀ ਲੱਗੀ ਹੈ ਤੇ ਅਧਿਕਰਨ ਕਾਰਕ ਹੈ, ਠੀਕ ਹੈ। ਸੋ ਇਹ ਸੀ ਅੱਜ ਦਾ ਵੀਡੀਓ। ਬਾਕੀ ਮੈਂ ਇਹ ਟੈਲੀਗ੍ਰਾਮ ਦੇ ਉੱਤੇ ਅਪਲੋਡ ਕੀਤੀ ਹੋਈ ਹੈ ਬੁੱਕ, ਤੁਸੀਂ ਉੱਥੋਂ ਦੀ ਇੱਕ ਵਾਰ ਤੁਸੀਂ ਗੋ ਥਰੂ ਕਰ ਸਕਦੇ ਹੋ। Thank you so much.